ਮਾਣਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਜਦਵ ਜੀ ਆਈਪੀਐਸ ਸਰਦਾਰ ਹਰਜੀਤ ਸਿੰਘ ਡੀਆਈਜੀ ਸਾਹਿਬ ਬਠਿੰਡਾ ਰੇਜ ਬਠਿੰਡਾ ਤੇ ਮੈਡਮ ਅਮਨੀਤ ਕੌਂਡਲ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਦੇ ਖਿਲਾਫ ਚੱਲਣ ਆਈ ਗਈ ਮੁਹਿੰਮ ਦੇ ਤਹਿਤ ਕੱਲ ਮਿਤੀ 23 ਇੱਕ 24 ਨੂੰ 25 ਨੂੰ ਜਿਹੜਾ ਰਾਮਾ ਪੁਲਿਸ ਵੱਲੋਂ ਇੱਕ ਜਿਹੜੀ ਕਤਲ ਦੇ ਦੋਸ਼ੀ ਨੂੰ ਜਿਹੜਾ ਹੈਗਾ ਉਹ ਅਰੈਸਟ ਕੀਤਾ ਹੈਗਾ ਇਹ ਕੱਲ ਹੀ ਇਹ ਜਿਹੜਾ ਕਤਲ ਹੈਗਾ ਕੱਲ ਸਵੇਰੇ 2:30 ਵਜੇ ਸਵੇਰੇ ਜਿਹੜਾ ਹੈਗਾ ਕਿਸੇ ਅਣਜਾਣ ਵਿਅਕਤੀ ਵੱਲੋਂ ਕੀਤਾ ਗਿਆ ਸੀਗਾ ਜਿਹਦੇ ਵਿੱਚ ਤੁਰੰਤ ਕਾਰਵਾਈ ਕਰਦੇ ਹੋਏ ਤੇ ਅਸੀਂ ਜਿਹੜੀਆਂ ਹੈਗੀਆਂ ਮੌਕੇ ਤੇ ਜਾ ਕੇ ਉਹਦਾ ਪਹਿਲਾ ਮੌਲਾਜਾ ਕੀਤਾ ਮੌਕੇ ਦੇ ਮੌਲਾਜਾ ਕਰਕੇ ਅਸੀਂ ਜਿਹੜਾ ਹੈਗਾ ਉੱਥੇ ਵੱਖ-ਵੱਖ ਟੀਮਾਂ ਬਣਾਈਆਂ ਟੀਮਾਂ ਬਣਾਉਣ ਤੋਂ ਬਾਅਦ ਜਿਹੜਾ ਹੈਗਾ ਅਸੀਂ ਰੈਡਾਂ ਕੀਤੀਆਂ ਤੇ ਟੈਕਨੀਕਲ ਐਵੀਡੈਂਸ ਇਕੱਠੀ ਕੀਤੀ ਤੇ ਫੁਟੇਜ ਵਗੈਰਾ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਹੈਗੀਆਂ ਉੱਥੇ ਜਿਹੜੇ ਸੀਸੀਟੀਵੀ ਕੈਮਰੇ ਸੀ ਉਹ ਰੋਲੀਆਂ ਜਿਹਦੀ ਪੂਰੀ ਤੌਰ ਤੇ ਤਫਤੀਸ਼ ਕਰਨ ਤੇ ਪਤਾ ਲੱਗਿਆ ਵੀ ਇਹ ਜਿਹੜਾ ਹੈਗਾ ਇੱਕ ਜਿਹੜਾ ਮਲਕੀਤ ਸਿੰਘ ਨਾਂ ਦਾ ਵਿਅਕਤੀ ਸੀਗਾ ਜਿਹੜਾ ਮ੍ਰਿਤਕ ਇਹ ਜਿਹੜਾ ਹੈਗਾ ਇਹਨੂੰ ਜਗਤਾਰ ਸਿੰਘ ਨਾਮ ਦੇ ਇੱਕ ਵਿਅਕਤੀ ਨੇ ਜਿਹੜਾ ਉਹ ਕਤਲ ਕਰ ਦਿੱਤਾ ਇਹਨਾਂ ਦੀ ਜਿਹੜੀ ਹੈਗੀ ਹੈ ਵੰਜਾ ਰੰਜਿਸ਼ ਹੈ ਸੀਗੀ ਵੀ ਇਹ ਦੋਨੋਂ ਜਿਹੜੇ ਹੈਗੇ ਆ ਕਿਸੇ ਜਗ੍ਹਾ ਤੇ ਪਹਿਲਾਂ ਇਕੱਠੇ ਹੋਏ ਸੀਗੇ ਇੱਕ ਦਿਨ ਪਹਿਲਾਂ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਰਲ ਕੇ ਆਪਸ ਦੇ ਵਿੱਚ ਸ਼ਰਾਬ ਪੀਤੀ ਇਹਦੇ ਘਰ ਬਹਿ ਕੇ ਤੇ ਉਸ ਤੋਂ ਬਾਅਦ ਇਹਦੇ ਘਰ ਹੀ ਸੌਂ ਗਏ ਜਗਤਾਰ ਸਿੰਘ ਪੁੱਤਰ ਕਰਤਾਰ ਸਿੰਘ ਇਹ ਬਰਨਾਲੇ ਦਾ ਰਹਿਣ ਵਾਲਾ ਹੈਗਾ ਹਾਲ ਦੀ ਘੜੀ ਜਿਹੜਾ ਹੈਗਾ ਇਹ ਇੱਥੇ ਸਿੱਧੂ ਕਲੋਨੀ ਜਿਹੜਾ ਰਹਿ ਰਿਹਾ ਹੈਗਾ ਤੇ ਇਹਨਾਂ ਜਿਹੜਾ ਹੈਗਾ ਤਾਰੂ ਪੀਤੀ ਇਹਨਾਂ ਨੇ ਇਕੱਠਿਆਂ ਨੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਜੋ ਦੋਸ਼ੀ ਨੇ ਆਪਣੀ ਪੁਛਗਿਸਤ ਵਿੱਚ ਦੱਸਿਆ ਹੈਗਾ ਪ੍ਰਾਇਰ ਵੀ ਇਹ ਨੇ ਜਿਹੜਾ ਹੈਗਾ ਇਹਨੂੰ ਕਾਲਕੜਨੀ ਸ਼ੁਰੂ ਕਰ ਦਿੱਤੀਆਂ ਰਾਤ ਨੂੰ ਉੱਠ ਕੇ ਤੇ ਜਿਹਦੇ ਤੋਂ ਇਹਨੇ ਫਿਰ ਇਹਦੇ ਜਾ ਕੇ ਉੱਥੇ ਜਿਹੜਾ ਇੱਟ ਇੱਕ ਪਈ ਸੀਗੀ ਡळा ਤੇ ਉਹ ਚੱਕ ਕੇ ਇਹਦੇ ਸਿਰ ਦੇ ਵਿੱਚ ਮਾਰਿਆ ਤੇ ਸਿਰ ਦੇ ਵਿੱਚ ਮਾਰਨ ਨਾਲ ਇਹਦੀ ਮੌਤ ਹੋ ਗਈ। ਉਸ ਤੋਂ ਬਾਅਦ ਇਹਨੇ بڑا ਜਿਹੜਾ ਹੈਗਾ ਚਲਾਕੀ ਨਾਲ ਕੰਮ ਲੈਂਦੇ ਹੋਏ ਇਹਨੇ ਉਹਦੀ লাশ ਜਿਹੜੀ ਹੈਗੀ ਆ ਆਪਣੇ ਘਰ ਤੋਂ ਤੇ ਜਿਹੜਾ ਹੈਗਾ ਖਿੱਚ ਕੇ ਜਿਹੜੀ ਹੈਗੀ ਆ ਇਹ ਇੱਕ ਹੋਰ ਜਗ੍ਹਾ ਤੇ ਸੁੱਟ ਦਿੱਤੀ ਤਾਂ ਕਿ ਜਿਹੜਾ ਪੁਲਿਸ ਨੂੰ ਇਸ ਹਾਲ ਦਾ ਭੇਖਾ ਪੈ ਜਾਵੇ ਕਿ ਇਹ ਜਿਹੜਾ ਹੈਗਾ ਏ ਵੀ ਕਤਲ ਜਿਹੜਾ ਹੈਗਾ ਵੀ ਕਿਸੇ ਹੋਰ ਨੇ ਮਾਰਿਆ ਹੈਗਾ ਇਹਨੂੰ ਜਾਂ ਜਿਹੜਾ ਹੈਗਾ ਵੀ ਉਹ ਉਤਰਤੀ ਤੌਰ ਤੇ ਉੱਥੇ ਲਗੜੁੱਕ ਕੇ ਮਰਿਆ ਤੇ ਪਰ ਇਹ ਐ ਐਸਆਈ ਇੰਸਪੈਕਟਰ ਤਰਨਦੀਪ ਸਿੰਘ ਤੇ ਐ ਐਸਆਰ ਰਮਨੀ ਸਿੰਘ ਚੌਕੀ ਇੰਚਾਰਜ ਰਿਫਾਇਨਰੀ ਨੇ ਬੜੀ ਜੜੀ ਸੂਝ ਬੂਝ ਨਾਲ ਕੰਮ ਲੈਂਦੇ ਹੋਏ ਤੇ ਬੜੀ ਮਿਹਨਤ ਨਾਲ ਕੰਮ ਲੈਂਦੇ ਹੋਏ ਤੇ ਇਸ ਨੂੰ ਜਿਹੜਾ ਹੈਗਾ ਕਤਲ ਨੂੰ ਜਿਹੜਾ ਹੈਗਾ 2-3 ਘੰਟਿਆਂ ਦੇ ਵਿੱਚ ਹੀ ਜਿਹੜਾ ਹੈਗਾ ਇਹ ਹੱਲ ਕਰਤਾ ਇਹਦੇ ਚ ਹਾਂ ਦੋਸ਼ੀ ਨੂੰ ਜਿਹੜਾ ਹੈਗਾ ਜਗਤਾਰ ਸਿੰਘ ਪੁੱਤਰ ਕਰਤਾਰ ਸਿੰਘ ਇਹ ਰੰਗੀਆਂ ਕੋਠਿਆਂ ਦਾ ਰਹਿਣ ਵਾਲਾ ਹੈਗਾ ਉੱਥੇ ਦਾ ਬਰਤਾਲੇ ਦਾ ਇਹਨੂੰ ਅਰੈਸਟ ਕਰ ਲਿਆ ਹੈਗਾ ਤੇ ਇਹਨੇ ਆਪਣੀ ਮੁੱਢਲੀ ਪੁਸ਼ਕਸ਼ਤੀ ਇਹ ਸਾਰੀਆਂ ਜਿਹੜੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਬਿਆਨ ਦਿੱਤੀਆਂ ਇੱਕ ਪੁਰਾਣੀ ਰਜਿਸਟਰੀ ਇਹਨਾਂ ਲਈ ਦਾ ਉੱਥੇ ਤਾਲੂਕੀ ਵੀ ਇਹਨਾਂ ਨੇ ਲਾਈਨ ਕੋਡ ਮਾਰਕ ਨਹੀਂ ਇਹਨਾਂ ਤੇ ਰੰਜਿਸ਼ ਕੁਛ ਨਹੀਂ ਸੀ ਕਿ ਇਹ ਇਕੱਠੇ ਇੱਕ ਦਿਨ ਪਹਿਲਾਂ ਹੀ ਇਕੱਠੇ ਹੋਏ ਸੀਗੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਜਿਹੜੀ ਮੋਢਲੀ ਪੁੱਛ ਕੇ ਜਿਹੜਾ ਹੈ ਇਹ ਹੀ ਸਾਹਮਣੇ ਆਇਆ ਵੀ ਇਹਨੂੰ ਕਾਲਾ ਕਟਣ ਲੱਗ ਗਿਆ ਤਰੁਪੀਕੇ ਤੇ ਇਹਨੇ ਰੋਕਣ ਦੀ ਕੋਸ਼ਿਸ਼ ਕੀਤੀ ਨਹੀਂ ਰੁਕਿਆ ਤਾਂ ਇਹਨੇ ਉਹਦੀ ਜਿਹੜੀ ਹੈਗੀ ਹੈ ਹਿੱਟ ਮਾਰ ਕੇ ਹੱਤਿਆ ਕਰ ਦਿੱਤੀ ਸਰਪੰਚ ਕੀ ਗੱਲ ਹੈ ਦੋਨੋਂ ਬੰਦੇ ਇਕੱਠੇ ਗਾਉਂ ਦਾ ਜਿਹੜਾ ਜਗਤਾਰ ਸਿੰਘ ਹੈਗਾ ਤਾਂ ਉਸੇ ਇਹ ਡ్రਾਈਵਰੀ ਟਰੈਕਟਰ ਰੇਵੀ ਕਰਦਾ ਹੈਗਾ ਇੱਥੇ ਤੇ ਉਹ ਜਿਹੜਾ ਬੰਦਾ ਹੈਗਾ ਉਹ ਵੀ ਲੇਬਰ ਵਗੈਰਾ ਦਾ ਕੰਮ ਕਰਦਾ ਸੀਗਾ ਤੇ ਉਹ ਜਿਹੜਾ ਬਘੇਰ ਚੜ੍ਹ ਸਿੰਘ ਦਾ ਜਿਹੜਾ ਹੈ ਜੇਲਾ ਵਡਿੰਡਾ ਦਾ ਰਹਿਣਾ